ਤੇ ਇਹ ਬਿਹਾਰ ਤੋਂ ਆਇਆ ਤੇ ਫਸਟ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਤੇ ਜਦੋਂ ਇਹਨੇ ਲੰਗਰ ਖਾਧਾ ਇੱਥੇ, ਸਾਗ ਸੀ ਵਧੀਆ ਨਾਲ, ਤੇ ਕਹਿੰਦਾ ਵੀ ਕਿਤਨੇ ਪੈਸੇ ਹੋ ਗਏ? ਕਹਿੰਦਾ ਮੈਨੂੰ ਕਿਹਾ, ਮੈਂ ਕਿਹਾ ਵੀ।
ਸੋ ਦੋਸਤੋ, ਆਪਾਂ ਆ ਗਏ ਕੁਲਚੇ ਖਾਣ। ਦੁਪਹਿਰ ਦੀ ਰੋਟੀ ਇੱਥੋਂ ਢਾਬੇ ਤੋਂ ਵਧੀਆ ਨਹੀਂ ਲੱਗਦੀ ਰੋਟੀ।
ਸੋ ਆਹ ਦੇਖੋ, ਇਹ ਪਿੰਡਾਂ ਦੇ ਵਿੱਚ ਪਿਆਰ ਦੇਖੋ ਕਿੰਨਾ ਹੈ। ਤੇ ਗੱਡੀ 'ਚ ਮੁੰਡੇ ਨੇ ਆਪਣੇ ਆਪ ਟੈਚੀ ਕੱਢ ਕੇ ਲਿਆਤੀ, ਦੇਖਾਂ ਟੈਚੀ ਕੱਢ ਕੇ ਲਿਆ ਕੇ ਆਪਣੇ ਆਪ ਇੱਥੇ ਰੱਖਤਾ। ਤੇ ਬਹੁਤ ਘੈਂਟ ਬੰਦੇ ਯਾਰ ਪਿੰਡਾਂ ਵਾਲੇ, ਬਹੁਤ ਨਾਈਸ ਮੁੰਡੇ ਨੇ, ਬੜਾ ਜੀ ਲੱਗਦਾ ਇੱਥੇ ਰਹਿ ਕੇ ਯਾਰ। ਵੱਡੇ ਵੱਡੇ ਗਿੱਠ ਗਿੱਠ ਜਿੱਡੇ ਪਰੌਂਠੇ ਹੁੰਦੇ ਨੇ, ਨਾਲ ਮੱਖਣ ਹੁੰਦਾ ਤੇ ਨਾਲ ਚਾਹ ਵੀਰੋ ਚਾਹ। ਹਾਂ ਰੈਂਬੋ ਰੈਂਬੋ ਆ ਯਾਰ ਨੇ ਇੱਥੇ ਡੇਲੀ ਆ ਕੇ ਪੱਕਾ ਗੱਲਾਂ ਬਾਤਾਂ ਮਾਰਦੇ ਨੇ। ਇਹ ਆ ਬਾਈ ਪਿੰਡ। ਸਤਿ ਸ਼੍ਰੀ ਅਕਾਲ ਜੀ, ਰਾਜਵੀਰ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਪ ਕਰਦਾ ਕਿ ਤੁਸੀਂ ਸਾਰੇ ਚੰਗੇ ਹੋਵੋਗੇ। ਤੇ ਅੱਜ ਦਾ ਮੈਂ ਤੁਹਾਨੂੰ ਬਲੌਗ ਦਿਖਾਊਂਗਾ ਅਸੀਂ ਜਿੱਥੇ ਸਟੇ ਕਰ ਰਹੇ ਸੀ ਗੁਰਦੁਆਰਾ ਸਾਹਿਬ, ਕਿਉਂਕਿ ਸਾਡਾ ਫਿਰੋਜ਼ਪੁਰ 'ਚ ਕੰਮ ਚੱਲਦਾ ਸੀ, ਉਹਦੇ ਨਾਲ ਇੱਕ ਪਿੰਡ ਹੈ ਤੇ ਪਿੰਡ ਦਾ ਨਾਮ ਨਹੀਂ ਪਤਾ ਕੀ ਹੈ, ਤੇ ਘਰ ਖੁਰਦ। ਤੇ ਇੱਥੇ ਅਸੀਂ ਰਹਿ ਰਹੇ ਹਾਂ ਤੇ ਇੱਥੇ ਅਸੀਂ ਗੁਰਦੁਆਰਾ ਸਾਹਿਬ 'ਚ ਰਹਿ ਰਹੇ ਸੀ। ਤੇ ਅੱਜ ਸਵੇਰ ਤੋਂ ਲੈ ਕੇ ਈਵਨਿੰਗ ਤੱਕ ਜੋ ਅਸੀਂ ਇੱਥੇ ਜੋ ਵੀ ਕਰਦਾ ਮੈਂ ਤੁਹਾਨੂੰ ਉਹਦਾ ਬਲੌਗ ਦਿਖਾਊਂਗਾ, ਠੀਕ ਹੈ। ਤੇ ਹੁਣ ਅਸੀਂ ਆਹ ਲੰਗਰ ਹਾਲ 'ਚ ਰਹਿ ਰਹੇ ਸੀ ਤੇ ਬਹੁਤ ਵਧੀਆ ਪਿਆਰ, ਇੰਨਾ ਵਧੀਆ ਪਿਆਰ ਮਿਲਦਾ ਇੱਥੇ, ਮੈਂ ਤੁਹਾਨੂੰ ਦਿਖਾਨਾ। ਸਾਡੀ ਆਹ ਦੇਖੋ, ਇਹ ਅਸੀਂ ਇੱਥੇ ਮੰਜੇ ਪਏ ਨੇ ਪੂਰੇ ਵਧੀਆ। ਆਹ ਲੰਗਰ ਹਾਲ 'ਚ ਅਸੀਂ ਰਹਿ ਰਹੇ ਸੀ। ਤੇ ਹਾਂਜੀ, ਫਿਰ कैसे लगा यहाँ का गुरुद्वारा जी का मैनेजमेंट कैसे लगा?
बहुत अच्छा है जी। यहाँ पे हर चीज़ की सुविधा है, नहाने के, धोने के, खाने से।
लंगर कैसे होता है? नहाने के लिए अच्छा क्या लगा हुआ है?
नहाने के अच्छा ही लगा सर कि गीजर लगाओ यहाँ पे, ठंडा पानी से नहाओ, गर्म पानी पे नहाओ। और
खाने के लिए अच्छे रात को?
सुबह तो जितनी मर्जी उतना पेट भर के चाय पी लो।
ਇਹ ਸਾਡੇ ਨਾਲ ਪ੍ਰੋਫੈਸ਼ਨਲ ਆਇਆ ਇਹ ਬੰਦਾ, ਇਹ ਇਪੋਕਸੀ ਫਲੋਰਿੰਗ ਦਾ ਕੰਮ ਕਰਦਾ, ਇਹ ਸਾਡੇ ਨਾਲ ਫੋਰਮੈਨ ਹੈ ਤੇ ਇਹ ਬਿਹਾਰ ਤੋਂ ਆਇਆ ਤੇ ਫਸਟ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ। ਤੇ ਜਦੋਂ ਇਹਨੇ ਲੰਗਰ ਖਾਧਾ ਇੱਥੇ, ਸਾਗ ਸੀ ਵਧੀਆ ਨਾਲ, ਤੇ ਕਹਿੰਦਾ ਵੀ ਕਿਤਨੇ ਪੈਸੇ ਹੋ ਗਏ? ਕਹਿੰਦਾ ਮੈਨੂੰ ਕਿਹਾ, ਮੈਂ ਕਿਹਾ ਵੀ ਇਹ ਫ੍ਰੀ ਹੁੰਦਾ। ਮੈਂ ਕਿਹਾ ਸਾਡੇ ਇਹ ਗੁਰੂਆਂ ਦਾ ਜੋ ਕਿ ਬਲੀਦਾਨ ਹੈ, ਮੈਂ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਨੇ ਇੱਥੇ 20 ਰੁਪਏ ਦਾ ਲੰਗਰ ਲਾਇਆ ਸੀ ਜੋ ਅੱਜ ਤੱਕ ਫ੍ਰੀ ਚੱਲਦਾ ਆ ਰਿਹਾ। ਤੇ ਇਹ ਕਹਿੰਦਾ, ਇਹ ਬੜਾ ਖੁਸ਼ ਹੋਇਆ, ਕਹਿੰਦਾ ਮੈਂ ਫਸਟ ਟਾਈਮ ਆਇਆ। ਮੈਂ ਕਿਹਾ ਤੂੰ ਹਾਲੇ ਦਰਬਾਰ ਸਾਹਿਬ ਨਹੀਂ ਗਿਆ, ਅੰਮ੍ਰਿਤਸਰ ਨਹੀਂ ਗਿਆ ਮੈਂ ਕਿਹਾ। ਤੇ ਇਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਕਹਿੰਦਾ ਵੀ ਫ੍ਰੀ ਲੰਗਰ, ਕਹਿੰਦਾ ਬਾਹਰ ਕਿਤੇ ਜਾਂਦੇ ਆਪਾਂ, ਕਹਿੰਦਾ ਵੀ ਪੈਸੇ ਮੰਗ ਲੈਂਦੇ ਨੇ, ਕਹਿੰਦਾ ਇੱਥੇ ਬਿਲਕੁਲ ਫ੍ਰੀ। ਤੇ ਸ਼ਾਮ ਨੂੰ ਇੱਥੇ ਦਾ ਜੋ ਲਾਂਗਰੀ ਹੈ ਉਹ ਇੰਨਾ ਪਿਆਰ ਆ ਉਹਨਾਂ ਨੂੰ ਸਾਡੇ ਨਾਲ, ਕਿਉਂਕਿ ਇੱਥੇ ਇਹਨਾਂ ਦੀ ਇੱਕ ਯਾਦਗਾਰ ਹੈ ਜਿੱਥੋਂ ਤੋਂ ਅਸੀਂ ਪ੍ਰੋਜੈਕਟ ਕਰ ਰਹੇ ਹਾਂ, ਪੇਂਟ ਦਾ ਪ੍ਰੋਜੈਕਟ ਕਰ ਰਹੇ ਹਾਂ। ਤੇ ਸਾਨੂੰ ਹਰ ਰੋਜ਼ ਸ਼ਾਮ ਨੂੰ ਦੁੱਧ ਪਿਲਾਉਂਦੇ ਨੇ। ਤੇ ਕਹਿੰਦਾ ਯਾਰ दूध के पैसे ਨਹੀਂ ਲੈਂਦੇ? ਮੈਂ ਕੁਛ ਨਹੀਂ ਲੈਂਦੇ। ਤੇ ਇਹ ਹੁਣ ਬਹੁਤ ਪ੍ਰਭਾਵਿਤ ਹੋਇਆ, ਕਹਿੰਦਾ ਵੀ ਸਿੱਖ ਧਰਮ ਬਹੁਤ ਵਧੀਆ ਧਰਮ ਹੈ। ਤੇ ਮੈਨੂੰ ਇੱਥੇ ਰਹਿੰਦੇ ਨੂੰ 10 ਦਿਨ ਹੋ ਗਏ ਜੀ, ਕਿਉਂਕਿ ਜਿੱਥੇ ਸਾਡਾ ਕੰਮ ਚੱਲ ਰਿਹਾ ਸੀ ਇਹ ਪਿੰਡ ਦੀ ਹੀ ਯਾਦਗਾਰ ਬਣੀ ਹੋਈ ਆ ਉੱਥੇ ਤੇ ਹਿਸਟਰੀ ਬਣੀ ਹੋਈ ਆ, ਉਹਦੀ ਵੀ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ। ਤੇ ਅਸੀਂ ਫਿਰ ਇੱਥੇ ਉੱਥੇ ਸਾਨੂੰ ਕੋਈ ਹੋਮ ਸਟੇ ਨਹੀਂ ਮਿਲਿਆ ਸੀ ਰਹਿਣ ਲਈ, ਕੋਈ ਹੋਟਲ ਰੈਸਟੋਰੈਂਟ ਕੋਈ ਨਹੀਂ ਸੀ ਆਸ-ਪਾਸ 10 ਕਿਲੋਮੀਟਰ ਦੇ ਦਾਇਰੇ ਤੱਕ। ਤੇ ਸਾਨੂੰ ਡੇਲੀ ਜਾਣਾ ਆਉਣਾ ਜਾਂਦਾ ਬਹੁਤ ਔਖਾ ਹੋ ਜਾਂਦਾ। ਤੇ ਸਾਨੂੰ ਫਿਰ ਪਿੰਡ ਦੇ ਲੋਕਾਂ ਨੇ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸਟੇ ਕਰ ਸਕਦੇ ਹੋ, ਕਮਰਾ ਮਿਲ ਜੂਗਾ। ਪਰ ਅਸੀਂ ਇੱਥੋਂ ਲੰਗਰ ਹਾਲ ਸਾਨੂੰ ਸਹੀ ਲੱਗਿਆ ਕਿ ਖੁੱਲ੍ਹਾ ਡੁੱਲ੍ਹਾ, ਕੋਈ ਰੋਕ ਟੋਕ ਨਹੀਂ ਸੀ, ਬਿਲਕੁਲ ਚਾਰੇ ਪਾਸੇ ਬੰਦ ਸੀ।
ਤੇ ਇੰਨਾ ਜ਼ਿਆਦਾ ਪਿਆਰ ਹੈ ਪਿੰਡਾਂ ਦੇ ਵਿੱਚ। ਸੁਬਾਹ ਸੁਬਾਹ ਜਦੋਂ ਅਸੀਂ ਜਾਂਦੇ ਹਾਂ ਸੁਬਾਹ, ਸਾਨੂੰ ਪੁੱਛਦੇ ਆ ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਤਾਂ ਨਹੀਂ। ਸ਼ਹਿਰਾਂ ਦੇ ਵਿੱਚ ਇਹ ਚੀਜ਼ ਥੋੜ੍ਹੀ ਘੱਟ, ਕੋਈ ਸ਼ਹਿਰਾਂ ਵਿੱਚ ਥੋੜ੍ਹਾ ਕੰਮ ਕਾਰ ਦੇ ਵਿੱਚ ਬਿਜ਼ੀ ਰਹਿੰਦੇ ਨੇ। ਤੇ ਬਾਕੀ ਇੱਥੇ ਰਹਿਣ ਦੀ, ਖਾਣ ਦੀ ਸੁਵਿਧਾ ਬਹੁਤ ਵਧੀਆ, ਲੰਗਰ ਪ੍ਰਥਾ ਬਹੁਤ ਵਧੀਆ ਇੱਥੇ। ਤੇ ਅਸੀਂ ਨਹਾਉਣ ਲਈ ਸਾਨੂੰ ਸਪੈਸ਼ਲ ਕਿਹਾ, ਕਹਿੰਦੇ ਵੀ ਤੁਸੀਂ ਇੱਥੇ ਨਹਾਉਣਾ, ਗੀਜ਼ਰ ਲੱਗੇ ਹੋਏ ਨੇ ਇੱਥੇ ਵਾਸ਼ਰੂਮ ਦੇ ਵਿੱਚ। ਤੇ ਬਹੁਤ ਜ਼ਿਆਦਾ ਪਿਆਰ ਮਿਲਿਆ ਇੱਥੇ। ਤੇ ਸਾਡਾ 2-3 ਦਿਨ ਦਾ ਕੰਮ ਰਹਿ ਗਿਆ ਇੱਥੋਂ, ਤੇ ਸਾਡਾ ਵੀ ਪਿਆਰ ਪੈ ਗਿਆ ਸੀ ਪਿੰਡ ਵਾਲਿਆਂ ਨਾਲ। ਤੇ ਬਾਕੀ ਚਲੋ,
ਸੋ ਚੱਲੇ ਅਸੀਂ ਹੁਣ ਆਪਦੇ ਟੀਮ ਦੇ ਨਾਲ ਉੱਥੇ ਸਾਈਟ ਤੇ, ਤੇ ਤੁਹਾਨੂੰ ਮਿਲਦੇ ਹਾਂ ਫਿਰ ਅੱਗੇ ਸਾਈਟ ਤੇ। ਸੋ ਹੁਣ ਆਏ ਸੀ ਅਸੀਂ ਰੋਟੀ ਖਾਣ। ਇੱਥੇ ਆਸ-ਪਾਸ ਕੋਈ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਇੱਥੇ ਕੋਈ ਰੈਸਟੋਰੈਂਟ, ਕੋਈ ਢਾਬਾ। ਇੱਕ ਸਿੰਪਲ ਜਿਹਾ ਢਾਬਾ ਇੱਥੇ, ਤੇ ਪੰਜਾਬੀ ਬੰਦੇ ਨੇ, ਰੋਟੀ ਵਧੀਆ ਬਣਾਉਂਦੇ ਨੇ। ਤੇ ਹੁਣ ਰੋਟੀ ਅਸੀਂ ਖਾਣ ਆਏ ਸੀ, ਤੇ ਉਹ ਹਾਲੇ ਆਟਾ ਵਗੈਰਾ ਗੁੰਨ ਰਹੇ ਨੇ, ਰੋਟੀ ਹਾਲੇ ਬਣੀ ਨਹੀਂ, ਰੈਡੀ ਹੋਈ ਨਹੀਂ। ਤਾਂ ਫਿਰ ਅਸੀਂ ਵੇਟ ਕਰ ਰਹੇ ਗੱਡੀ 'ਚ ਹੀ, ਤੇ ਫਿਰ ਰੋਟੀ ਖਾਵਾਂਗੇ। ਤੇ ਵੈਸੇ ਰੋਟੀ ਬਹੁਤ ਸਵਾਦ ਹੁੰਦੀ ਇਹਨਾਂ ਦੀ, ਘਰ ਦੇ ਵਾਂਗੂ ਜਮਾਂ ਪਰੌਂਠੇ ਹੁੰਦੇ ਨੇ। ਸੋ ਰੋਟੀ ਆ ਗਈ, ਨਾਲ ਪਰੌਂਠੇ ਤੇ ਨਾਲ ਦਹੀਂ, ਚਟਨੀ, ਮੱਖਣ, ਕਿਆ ਬਾਤ ਹੈ ਜੀ। ਖਾਈ ਲਵਾ ਕੁਝ ਬੋਲ ਹੀ ਵਾ। ਹਾਂ ਬਈ ਲੈ, ਤੁਸੀਂ ਭੈਣ ਨਾਲ ਛੱਡ ਕੇ ਇੱਧਰ ਆ ਬਹਿ ਗਏ, ਲੈ, ਅੱਗ ਲਾ ਕੇ ਬਹਿ ਗਏ ਲੈ। ਆਹ ਦੇਖ ਲਓ ਲੈ, ਪਿੱਛੇ ਬੜਾ ਸੇਕਦਾ।
भाई पैर।
ਸੋ ਦੋਸਤੋ, ਆਪਾਂ ਆ ਗਏ ਕੁਲਚੇ ਖਾਣ। ਦੁਪਹਿਰ ਦੀ ਰੋਟੀ ਇੱਥੋਂ ਢਾਬੇ ਤੋਂ ਵਧੀਆ ਨਹੀਂ ਲੱਗਦੀ ਰੋਟੀ ਮੇਰੀ ਟੀਮ ਨੂੰ, ਕੰਮ ਕਰਦੇ ਜਿਹੜੇ ਮੁੰਡੇ, ਫਿਰ ਉਹ ਖਾ ਲੈਂਦੇ ਨੇ ਪਕੌੜੇ ਤੇ ਆਪਾਂ ਖਾਂਦੇ ਕੁਲਚੇ। ਬਹੁਤ ਸਵਾਦ ਕੁਲਚੇ ਹੁੰਦੇ ਇਹਨਾਂ ਦੇ, ਭਰਵੇਂ ਕੁਲਚੇ ਵੀ ਹੁੰਦੇ ਨੇ ਤੇ ਤਰੀ ਵਾਲੇ ਵੀ ਹੁੰਦੇ ਨੇ।
ਸੋ ਆਹ ਦੇਖੋ, ਇਹ ਪਿੰਡਾਂ ਦੇ ਵਿੱਚ ਪਿਆਰ ਦੇਖੋ ਕਿੰਨਾ। ਤੇ ਗੱਡੀ 'ਚ ਮੁੰਡੇ ਨੇ ਆਪਣੇ ਆਪਣੇ ਟੈਚੀ ਕੱਢ ਕੇ ਲਿਆਤੀ, ਦੇਖਾਂ ਟੈਚੀ ਕੱਢ ਕੇ ਲਿਆ ਕੇ ਆਪਣੇ ਆਪਣੇ ਇੱਥੇ ਰੱਖਤਾ। ਤੇ ਬਹੁਤ ਘੈਂਟ ਬੰਦੇ ਯਾਰ ਪਿੰਡਾਂ ਵਾਲੇ, ਬਹੁਤ ਨਾਈਸ ਮੁੰਡੇ ਨੇ, ਬੜਾ ਜੀ ਲੱਗਦਾ ਇੱਥੇ ਰਹਿ ਕੇ।
ਆਪਾਂ ਕਰ ਲਈ।
ਹਾਂ, ਰੈਂਬੋ ਰੈਂਬੋ ਆ ਯਾਰ ਨੇ ਇੱਥੇ ਡੇਲੀ ਆ ਕੇ ਪੱਕਾ ਗੱਲਾਂ ਬਾਤਾਂ ਮਾਰਦੇ ਨੇ। ਇਹ ਆ ਬਾਈ ਪਿੰਡ ਦਾ ਪਿਆਰ। ਹਾਲੇ 2-4 ਦਿਨ ਹੋਏ ਨੇ ਮਿਲਣ ਨੂੰ, ਵਧੀਆ ਗੱਲਾਂ ਬਾਤਾਂ ਮਾਰਦੇ। ਇੱਕ ਵਾਰੀ ਯਾਰ ਸ਼ਹਿਰ ਮਾਰਦੇ, ਯੋ ਯੋ ਬੇਬੀ। ਇੱਕ ਵਾਰੀ ਜੈਕਾਰਾ ਲਾ ਦੇ, ਜੈਕਾਰਾ ਲਾ ਦੇ।
ਜੈਕਾਰਾ ਲਾ ਦੇ। ਨਹੀਂ ਨਹੀਂ।
ਇਹ ਭਗਤ ਬੰਦਾ ਹੀ ਪੂਰਾ ਪੂਰਾ ਘੈਂਟ ਬੰਦਾ ਇਹ। ਤੇ ਜਿੰਨੀਆਂ ਵੀ ਕੁੜੀਆਂ ਕਤਰੀਆਂ ਮੈਨੂੰ ਦੇਖਦੇ ਨੇ ਤਾਂ ਦੱਸੋ ਜਰੂਰ, ਇਹ ਵਿਚਾਰਾ ਸਿੰਗਲ ਹੈ ਤੇ ਇਹਦੇ ਨਾਲ ਗੱਲਬਾਤ ਕਰਵਾਓ ਕਿਸੇ ਦੀ। ਤੇ ਵਿਚਾਰਾ ਛੜਾ ਛਾੜ ਬੰਦਾ ਇਹ, ਠੀਕ ਹੈ। ਦੱਸ ਦਿਓ ਜੇ ਕਿਸੇ ਨੂੰ ਸੋਹਣਾ ਲੱਗਿਆ ਇਹ ਤਾਂ ਜਰੂਰ। ਇੱਕ ਯਾਰ ਆ ਬੈਠਾ, ਇੱਕ ਸ਼ਿਕਾਰੀ ਇੱਧਰ ਬੈਠਾ ਹੈ।